ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਕੋਰਟ ਮਾਮਲੇ ਦੇਖਦੇ ਹਾਂ, ਉਹਨਾਂ ਦੇ ਵਿੱਚ ਹੁੰਦਾ ਕੀ ਹੈ ਕਿ ਕਈ ਵਾਰੀ ਜਦੋਂ ਮੁੰਡਾ ਕੁੜੀ ਦੀ ਲੜਾਈ ਹੋ ਜਾਂਦੀ ਹੈ ਤੇ ਉਹ ਕਹਾਣੀ ਫਿਰ ਰੇਪਾਂ ਤੱਕ ਪਹੁੰਚ ਜਾਂਦੀ ਹੈ, ਬਲਾਤਕਾਰਾਂ ਤੱਕ ਦੇ ਐਲੀਗੇਸ਼ਨ ਲਾਏ ਜਾਂਦੇ ਨੇ। ਬਹੁਤ ਇੱਕ ਵੱਡਾ ਫੈਸਲਾ ਤੇ ਸੋਹਣਾ ਫੈਸਲਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਆਇਆ, ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਜਿਹਦੇ 'ਚ ਦੈਨਿਕ ਭਾਸਕਰ ਨੇ ਰਿਪੋਰਟ ਸਾਂਝੀ ਕਰੀ ਹੈ ਤੇ ਉਹ ਲਿਖਦੇ ਨੇ ਕਿ ਰੇਪ ਕੇਸ ਦੇ ਪ੍ਰੇਮੀ ਨੂੰ ਬਰੀ ਕੀਤਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਵਿਆਹ ਦਾ ਵਾਅਦਾ ਪੂਰਾ ਨਾ ਕਰਨਾ ਰੇਪ ਦਾ ਆਰੋਪ ਸਹੀ ਨਹੀਂ ਗਿਆ ਹੈਗਾ। ਇਹਦੇ ਵਿੱਚ ਉਹਨਾਂ ਲਿਖਦੇ ਨੇ, ਕਹਿੰਦੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਵਿਆਹ ਦਾ ਵਾਅਦਾ ਕਰਕੇ ਸਰੀਰਕ ਸੰਬੰਧ ਬਣਾਉਣ ਦੇ ਮਾਮਲੇ 'ਚ ਨਿਚਲੀ ਅਦਾਲਤ ਨੇ ਪ੍ਰੇਮੀ ਨੂੰ ਸੱਤ ਸਾਲ ਦੀ ਕੈਦ ਦੀ ਸਜ਼ਾ ਦਾ ਫੈਸਲਾ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਫੈਸਲਾ ਦਿੱਤੇ ਹੋਏ ਕਿਹਾ ਕਿ ਵਾਅਦਾ ਪੂਰਾ ਨਾ ਕਰਨਾ ਮਤਲਬ ਇਹ ਹਰ ਵਾਰ ਸਹੀ ਨਹੀਂ ਨਿਕਲ ਸਕਦਾ ਕਿ ਵਾਅਦਾ ਝੂਠਾ ਸੀਗਾ। ਦੁਸ਼ਕਰਮ ਦਾ ਮਾਮਲਾ ਤਦ ਹੀ ਬਣਦਾ ਜਦੋਂ ਵਾਅਦੇ ਦੇ ਪਿੱਛੇ ਧੋਖੇ ਦਾ ਇਰਾਦਾ ਹੋਵੇ। ਫੈਸਲੇ ਦੇ ਵਿੱਚ ਹਾਈ ਕੋਰਟ ਦੇ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਕਿਹਾ ਕਿ ਪੀੜਤਾ ਦੀ ਗਵਾਹੀ ਦੇ ਅਨੁਸਾਰ ਉਹ ਪ੍ਰੇਮੀ ਨੂੰ ਇੱਕ ਵਾਰ ਪਹਿਲਾਂ ਪ੍ਰੇਮੀ ਨੂੰ ਇੱਕ ਵਾਰ ਪਹਿਲਾਂ ਮਿਲੀ ਸੀ, ਉਸੇ ਦਿਨ ਉਹਦੇ ਨਾਲ ਭੱਜਣ ਦਾ ਫੈਸਲਾ ਕਰ ਲਿਆ। ਅਜਿਹੇ 'ਚ ਅਸੰਭਵ ਜਿਹਾ ਲੱਗਦਾ ਕਿ ਅਪੀਲਕਰਤਾ ਪ੍ਰੇਮੀ ਨੂੰ ਦੂਸਰੀ ਵਾਰ ਮਿਲਣ ਦੇ ਵਿੱਚ ਸ਼ਾਦੀ ਦਾ ਵਿਆਹ ਦਾ ਝੂਠਾ ਵਾਅਦਾ ਕੀਤਾ ਹੋਵੇ। ਹਾਈ ਕੋਰਟ ਨੇ ਕਿਹਾ ਕਿ ਪੀੜਤਾ ਦੀ ਗਵਾਹੀ ਦਾ ਪਤਾ ਚੱਲਦਾ ਹੈ ਕਿ ਆਰੋਪੀ ਨੇ ਉਹਦੀ ਉਹਦੀ ਮਰਜ਼ੀ ਦੇ ਖਿਲਾਫ ਉਹਦੀ ਮਰਜ਼ੀ ਦੇ ਖਿਲਾਫ ਅਪਹਰਨ ਨਹੀਂ ਕੀਤਾ ਸੀਗਾ। ਇਹ ਉਹਦੀ ਬਾਈਕ ਤੇ ਪਿੱਛੇ ਬੈਠ ਕੇ ਫਿਰ ਵੀ ਕਾਲੇ ਅੰਬ ਦੇ ਕੋਲੇ ਗਏ, ਉੱਥੇ ਕਈ ਦਿਨਾਂ ਤੱਕ ਨਾਲ ਰਹਿੰਦੇ ਨੇ। ਮਹਿਲਾ ਦੇ ਵੱਲੋਂ ਸਹਿਮਤੀ ਦੇ ਨਾਲ ਰੇਪ ਨੂੰ ਸਾਬਤ ਕਰਨ ਲਈ ਅਨਿਵਾਰਿਆ ਹੈਗਾ, ਕਹਿੰਦੇ ਠੀਕ ਨਹੀਂਗਾ। ਇਸ ਇਸ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਦੇ ਮੁਤਾਬਕ ਆਰੋਪੀ ਨੇ ਪ੍ਰੇਮੀ ਵਿਆਹ ਆਰੋਪੀ ਪ੍ਰੇਮੀ ਨੇ ਵਿਆਹ ਕਰਨ ਨੂੰ ਲੈ ਕੇ ਉਹਨੂੰ ਉਹਨੂੰ ਕਿਤੇ ਲੈ ਜਾਣ ਨੂੰ ਲੈ ਕੇ ਬੁਲਾਇਆ ਸੀ, ਜਿਸ ਤੋਂ ਬਾਅਦ ਪੀੜਤਾ ਨੇ ਆਪਦੀ ਮਰਜ਼ੀ ਦੇ ਨਾਲ ਉਹਦੇ ਨਾਲ ਚਲੀ ਗਈ। ਉਸ ਤੋਂ ਬਾਅਦ ਪ੍ਰੇਮੀ ਦੇ ਉਹਦੇ ਟਿਊਬਵੈੱਲ 'ਤੇ ਲੈ ਗਿਆ ਤੇ ਉਸ ਤੋਂ ਬਾਅਦ ਉਹਦੇ ਨਾਲ ਰੇਪ ਕੀਤਾ। ਇਹਦੀ ਉਹ ਤੋਂ ਬਾਅਦ ਪੀੜਤਾ ਨੇ ਮੈਡੀਕਲ ਲੀਗਲ ਜਾਂਚ ਕੀਤੀ, ਜਿਸ ਤੋਂ ਬਾਅਦ ਐਫ ਆਈ ਆਰ ਦੇ ਦੀਆਂ ਜਿਹੜੀਆਂ ਰੇਪ ਦੀਆਂ ਧਾਰਾਵਾਂ ਨੇ ਉਹ ਲਾ ਦਿੱਤੀਆਂ ਗਈਆਂ। ਪ੍ਰੇਮੀ ਦਾ ਵਕੀਲ ਬੋਲਿਆ ਕਿ ਤਿੰਨ ਦਿਨ ਨਾਲ ਰਹੀ, ਕੋਈ ਵਿਰੋਧ ਨਹੀਂ ਕੀਤਾ। ਕੋਰਟ ਦੇ ਵਿੱਚ ਪ੍ਰੇਮੀ ਦੇ ਵਕੀਲ ਨੇ ਕਿਹਾ ਕਿ ਮਹਿਲਾ ਬਾਲਗ ਹੈ, ਪਰ ਆਪਦੀ ਮਰਜ਼ੀ ਦੇ ਨਾਲ ਪ੍ਰੇਮੀ ਦੇ ਨਾਲ ਭੱਜੀ ਸੀ। ਮਹਿਲਾ ਤਿੰਨ ਦਿਨ ਤੱਕ ਉਹਦੇ ਨਾਲ ਰਹਿੰਦੀ ਹੈ, ਬਾਈਕ ਤੇ ਲੰਬੀ ਦੂਰੀ ਤੈਅ ਕਰਕੇ ਜਾਂਦੀ ਹੈ। ਉਸੇ ਦੌਰਾਨ ਮਹਿਲਾ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ। ਇਹਨਾਂ ਪਰਿਸਥਿਤੀਆਂ ਦੇ ਵਿੱਚ ਸਾਬਤ ਹੁੰਦਾ ਹੈ ਕਿ ਮਹਿਲਾ ਸਹਿਮਤੀ ਸੀਗੀ ਉਹਦੇ ਨਾਲ। ਇਹਦੇ ਮਾਮਲੇ ਦੇ ਵਿੱਚ ਅਪੀਲਕਰਤਾ ਪ੍ਰੇਮੀ ਦੇ ਕੋਈ ਅਪਰਾਧ ਨਹੀਂ ਹੈ। ਦਲੀਲਾਂ ਸੁਣਨ ਤੋਂ ਬਾਅਦ ਹਾਈ ਕੋਰਟ ਨੇ ਪੀੜਤਾ ਅਠਾਰਾਂ ਸਾਲ ਤੋਂ ਉੱਪਰ ਦੀ ਹੈ, ਇਹਦੇ ਵਿੱਚ ਕੋਈ ਸਬੂਤ ਨਹੀਂ ਹੈ, ਆਰੋਪੀ ਦੇ ਨਾਲ ਰਹਿਣ ਦੇ ਦੌਰਾਨ ਉਹਦੇ ਨਾਲ ਕੋਈ ਵਿਰੋਧ ਨਹੀਂ ਕੀਤਾ। ਇਸ ਮਾਮਲੇ ਦੇ ਵਿੱਚ ਯਮੁਨਾ ਨਗਰ ਦੀ ਐਡੀਸ਼ਨਲ ਸੈਸ਼ਨ ਕੋਰਟ ਨੇ ਪ੍ਰੇਮੀ ਨੂੰ ਸਜ਼ਾ ਦਿੱਤੀ ਸੀ, ਜਿਹਦੇ ਵਿੱਚ ਆਈ ਪੀ ਸੀ ਦੀ ਧਾਰਾ ਤਿੰਨ ਸੌ ਛਿਹੱਤਰ ਦੇ ਤਹਿਤ ਸੱਤ ਸਾਲ ਦੀ ਕਦਾ ਸਜ਼ਾ, ਤਿੰਨ ਸੌ ਤਰੇਹਠ ਦੇ ਤਹਿਤ ਦੋ ਸਾਲ ਤੇ ਤਿੰਨ ਸੌ ਛਿਆਹਠ ਦੇ ਤਹਿਤ ਪੰਜ ਸਾਲ ਦੀ ਕਠੋਰ ਕੈਦ ਦੀ ਸਜ਼ਾ ਦਿੱਤੀ ਗਈ ਸੀਗੀ। ਸਾਰੀਆਂ ਸਜ਼ਾਵਾਂ ਦੇ ਇੱਕ ਨਾਲ ਚੱਲਣੀਆਂ ਸੀ। ਇਹਦੇ ਨਾਲ ਹੀ ਉਹਦੇ ਜ਼ਿਆਦਾ ਜਿਹੜੀ ਸਜ਼ਾ ਸੀ ਉਹ ਸੱਤ ਸਾਲ ਦੀ ਕੈਦ ਹੋ ਗਈ ਸੀ, ਜਿਹਨੂੰ ਹਾਈ ਕੋਰਟ ਨੇ ਖਾਰਜ ਕਰਦੇ ਹੋਏ ਪ੍ਰੇਮੀ ਨੂੰ ਬਰੀ ਕਰਤਾ। ਹੁਣ ਇਹਦੇ ਵਿੱਚੋਂ ਆਮ ਤੌਰ ਤੇ ਹੁੰਦਾ ਇਹ ਹੈ ਵੀ ਕਈ ਵਾਰ ਪ੍ਰੇਮੀ ਪ੍ਰੇਮਿਕਾਵਾਂ ਭੱਜ ਜਾਂਦੇ ਨੇ, ਫਿਰ ਜਦੋਂ ਉਹ ਫੜੇ ਜਾਂਦੇ ਨੇ ਕਈ ਦਿਨ ਕਿਉਂਕਿ ਨਾਲ ਰਹਿੰਦੇ ਨੇ ਤੇ ਉਸ ਸਮੇਂ ਦੇ ਦੌਰਾਨ ਆਪਸੀ ਰਿਲੇਸ਼ਨ ਵੀ ਬਣਦੇ ਨੇ ਉਹਨਾਂ ਦੇ, ਸਭ ਕੁਝ ਹੁੰਦਾ। ਪਰ ਜਦੋਂ ਫੜੇ ਜਾਂਦੇ ਨੇ ਫਿਰ ਕਈ ਵਾਰ ਪਰਿਵਾਰਕ ਦਬਾਅ ਹੁੰਦਾ ਤੇ ਕਈ ਵਾਰ ਪਰਿਸਥਿਤੀਆਂ ਬਦਲ ਜਾਂਦੀਆਂ ਨੇ ਜਾਂ ਭਾਵਨਾਵਾਂ 'ਚ ਬਹਿ ਕੇ ਕੁੜੀਆਂ ਫੈਸਲਾ ਕਰ ਲੈਂਦੀਆਂ ਨੇ ਵੀ ਚਲ ਠੀਕ ਹੈ ਜਿਵੇਂ ਫੈਮਿਲੀ ਕਹਿੰਦੀ ਆ।
ਪਰ ਜਦੋਂ ਮਾਮਲਾ ਪ- ਪਰਚੇ ਦਾ ਦਰਜ ਹੁੰਦਾ ਬਲਾਤਕਾਰ ਵਰਗੀਆਂ ਧਾਰਾਵਾਂ ਦੇ ਨਾਲ, ਤਾਂ ਪ੍ਰੇਮੀ ਵਾਸਤੇ ਬਹੁਤ ਵੱਡੀ ਪਰ ਸਮੱਸਿਆ ਖੜੀ ਹੋ ਜਾਂਦੀ ਹੈ। ਹੁਣ ਸੱਤ ਸਾਲ ਦੀ ਸਜ਼ਾ ਤਾਂ ਹੋ ਗਈ ਸੀ ਜੇਕਰ ਉਹ ਉੱਥੇ High Court ਤੱਕ ਨਾ ਪਹੁੰਚਦਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਦੇਖਿਆ ਜਾਵੇ, High Court ਦਾ ਬਹੁਤ ਵੱਡਾ ਫੈਸਲਾ ਤੇ ਬਾਕੀਆਂ ਲਈ ਕੰਨ ਨੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਕਰੋ, ਕਿਉਂਕਿ ਜੇਕਰ ਮਾਮਲਾ ਫਿਰ ਮਾਨਯੋਗ ਅਦਾਲਤਾਂ ਦੇ ਕੋਲ ਪਹੁੰਚਦਾ ਤਾਂ ਫਿਰ ਉਹ ਤਾਂ ਸਾਰੇ ਪੱਖ ਦੇਖ ਕੇ, ਸਾਰੀਆਂ ਚੀਜ਼ਾਂ ਸੁਣ ਕੇ ਫਿਰ ਫੈਸਲਾ ਸੁਣਾਉਂਦੀਆਂ ਨੇ ਤੇ ਇਸ ਤਰ੍ਹਾਂ ਦੇ ਨਾਲ ਕਈ ਵਾਰ ਉਹ ਬਰੀ ਵੀ ਕਰ ਦਿੰਦੀਆਂ ਨੇ।